ਅੱਜ ਮਾਲੇਰਕੋਟਲਾ ਵਿਖੇ ਰਤਨ ਸਕਿੱਨ ਕੇਅਰ ਕਲੀਨਿਕ ਦਾ ਉਦਘਾਟਨ ਹੋਇਆ। ਇਸ ਮੌਕੇ ਪਹੁੰਚੇ ਮਲੇਰਕੋਟਲੇ ਦੇ MLA ਜਨਾਬ ਜਮੀਲੁਰ ਰਹਿਮਾਨ ਸਾਹਿਬ ਨੇ ਰਿਬਨ ਕੱਟ ਕੇ ਮਹੂਰਤ ਕੀਤਾ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਾਮਨਾ ਕੀਤੀ ਕਿ ਇਹ ਕਲੀਨਿਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸ ਮੌਕੇ ਉਹਨਾਂ ਦੀ ਧਰਮ ਪਤਨੀ ਵੀ ਉਹਨਾਂ ਦੇ ਨਾਲ ਸੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਾਫਰ ਅਲੀ ਅਤੇ ਹੋਰ ਪਤਵੰਤੇ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਸ਼ੈਲਾ ਨੇ ਕਿਹਾ ਕਿ ਉਹ ਟਰੀਟਮੈਂਟਸ ਜੋ ਸ਼ਹਿਰ ਵਾਸੀਆਂ ਨੂੰ ਮਲੇਰਕੋਟਲੇ ਤੋਂ ਬਾਹਰ ਜਾ ਕੇ ਲੈਣੇ ਪੈਂਦੇ ਸੀ, ਹੁਣ ਉਹ ਮਲੇਰਕੋਟਲੇ ਦੇ ਵਿੱਚ ਹੀ ਮਿਲਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ Treatment ਬਹੁਤ ਹੀ ਵਾਜਬ ਕੀਮਤ ਤੇ ਸ਼ਹਿਰ ਵਾਸੀਆਂ ਨੂੰ ਦਿੱਤੇ ਜਾਣਗੇ। ਇਸ ਸਮਾਗਮ ਦੇ ਅੰਤ ਦੇ ਵਿੱਚ ਮੌਲਾਨਾ ਮੁਫਤੀ ਇਰਤਕਾਉਲ ਹਸਨ ਕਾਂਧਲਵੀ ਸਾਹਿਬ ਨੇ ਇਸ ਕਲੀਨਿਕ ਦੀ ਤਰੱਕੀ ਦੇ ਲਈ ਦੁਆ ਕਰਵਾਈ।
ਅੱਜ ਜਮਾਲਪੁਰਾ ਵਿਖੇ ਰਤਨ Skin care ਕਲੀਨਿਕ ਦਾ ਇਫਤਤਾਹ ਕਰਨ ਲਈ ਮੈਂ ਹਾਜ਼ਰ ਹੋਇਆ ਤੇ ਬੜੀ ਜ਼ਰੂਰਤ ਸੀ। ਇਸ ਇਲਾਕੇ ਦੇ ਵਿੱਚ ਇਦਾਂ ਦਾ ਕੋਈ ਕਲੀਨਿਕ ਹੈ ਨਹੀਂ ਸੀ ਜਿੱਥੇ ਚਮੜੀ ਦੇ ਰੋਗਾਂ ਦਾ ਇਲਾਜ ਕੀਤਾ ਜਾ ਸਕੇ। ਮੈਂ ਸਮਝਦਾ ਹਾਂ ਕਿ ਦੋਵੇਂ ਡਾਕਟਰ ਸਾਹਿਬਾਨ, ਲੇਡੀ ਡਾਕਟਰ ਤੇ ਜੈਂਟ ਡਾਕਟਰ, ਇਸ ਇਲਾਕੇ ਦੇ ਮਰੀਜ਼ਾਂ ਦੀ ਬੜੀ ਸੇਵਾ ਕਰਨਗੇ ਔਰ ਰੱਬ ਕਰੇ ਵੀ ਇਹਨਾਂ ਦੇ ਹੱਥ ਦੇ ਵਿੱਚ ਸ਼ਿਫਾ ਹੋਵੇ ਔਰ ਲੋਕਾਂ ਨੂੰ ਇਹਨਾਂ ਤੋਂ ਫਾਇਦਾ ਮਿਲੇ। ਬਿਲਕੁਲ ਮੈਂ ਇਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਵੀ ਪੇਸ਼ ਕਰਦਾ ਔਰ ਇਹ ਜਿਹੜੀ ਹੈਲਥ ਸਰਵਿਸਿਜ਼ ਹਨ ਨਾ ਜੀ, ਇਹ ਬੜੇ ਸਵਾਬ ਦਾ ਕੰਮ ਹੈ ਔਰ ਜਿੱਥੇ ਇਹਦੇ ਨਾਲ ਇਨਸਾਨੀਅਤ ਦੀ ਖਿਦਮਤ ਹੁੰਦੀ ਹੈ, ਉਸ ਦੇ ਨਾਲ ਨਾਲ ਸਵਾਬ ਵੀ ਮਿਲਦਾ ਹੈ। ਔਰ ਮੈਨੂੰ ਉਮੀਦ ਹੈ ਕਿ ਇਹ ਆਪਣੀ ਜ਼ਿੰਮੇਵਾਰੀ ਨੂੰ ਬੜੀ ਤਨਦੇਹੀ ਦੇ ਨਾਲ, ਮਿਹਨਤ ਦੇ ਨਾਲ, ਲਗਨ ਦੇ ਨਾਲ, ਇਨਸਾਨੀ ਜਜ਼ਬੇ ਦੇ ਨਾਲ ਨਿਭਾਉਣਗੇ ਔਰ ਜਿੱਥੇ ਦੁਨਿਆਵੀ ਤੌਰ ਤੇ ਇਹਦੇ ਨਾਲ ਫਾਇਦੇ ਹਾਸਲ ਹੋਣਗੇ, ਉਸ ਦੇ ਨਾਲ ਨਾਲ ਆਖਰਤ 'ਚ ਵੀ ਇਹਨਾਂ ਨੂੰ ਇਹਦਾ ਅਜਰ ਸਵਾਬ ਮਿਲੇਗਾ।
आज यहाँ रतन Skin care क्लिनिक का इनॉग्रेशन हो रहा है, जिसमें सब लोग यहाँ पर जमा हैं और ये बड़ी खुशाइंद बात है। हमारे शहर के अंदर जो नई नई फैसिलिटीज़ आ रही हैं, लोगों के लिए नई नई सर्विसेज शुरुआत हो रही है, ये उनमें एक कदम है और उसी सिलसिले की एक कड़ी है। लोगों को इस तरह के काम के लिए पहले शहर से दूर जाना होता था और सफ़र की तकलीफें बर्दाश्त करनी होती थी। अब ये सारे के सारे काम हेयर ट्रांसप्लांट से मुताल्लिक और Skin care से मुताल्लिक, ये सब अपने घर में रहते हुए अंजाम दिए जा सकेंगे।
मैं बहुत बहुत मुबारकबाद देता हूँ और दुआ करता हूँ कि अल्लाह ताला तरक्की अता फरमाए, लोगों को भी इससे नफ़ा और फ़ायदा हो और इसके जो ऑनर्स हैं डॉक्टर शोएब असलम साहब और उनकी वाइफ और जो यहाँ के ज़िम्मेदारान हैं, उनको भी इससे मज़ीद तरक्कियात मिले और हमारे शहर की डेवलपमेंट के अंदर एक नया बाब और एक नया इजाफा महसूस किया जाए।
ਡਾਕਟਰ ਸ਼ੈਲਾ।
ਡਾਕਟਰ ਸਾਹਿਬ, ਅੱਜ ਇਨੌਗਰੇਸ਼ਨ ਹੋਇਆ ਤੁਹਾਡੇ ਕਲੀਨਿਕ ਦਾ ਔਰ ਕੀ ਕੀ ਸਰਵਿਸਿਜ਼ ਹੈ ਜੋ ਦੇਣ ਜਾ ਰਹੇ ਹੋ ਮਲੇਰਕੋਟਲੇ ਵਾਲਿਆਂ ਨੂੰ ਤੁਸੀਂ?
ਅਸੀਂ ਮਲੇਰਕੋਟਲੇ ਵਾਲਿਆਂ ਨੂੰ advance laser treatment, even advance medifacials ਵੀ ਪ੍ਰੋਵਾਈਡ ਕਰ ਰਹੇ ਹਾਂ। ਡਿਫਰੈਂਟ ਡਿਫਰੈਂਟ ਟਾਈਪ ਦੇ, ਮਤਲਬ ਸਕਿਨ ਦੇ ਅਕੋਰਡਿੰਗ ਅਸੀਂ ਪੇਸ਼ੈਂਟ ਨੂੰ ਉਹਨਾਂ ਦਾ ਫੇਸ਼ੀਅਲ ਰਿਕਮੈਂਡ ਕਰਾਂਗੇ। ਇਵਨ ਜਿਵੇਂ ਪੇਸ਼ੈਂਟ ਨੂੰ ਜੋ ਵੀ ਪ੍ਰੋਬਲਮ ਆਉਂਦੀ ਹੈ, ਅਸੀਂ ਉਹਦੇ ਅਕੋਰਡਿੰਗ ਉਹਨੂੰ Treatment ਪ੍ਰੋਵਾਈਡ ਕਰਦੇ ਹਾਂ। ਤੇ ਇਸ ਤੋਂ ਇਲਾਵਾ ਪੇਸ਼ੈਂਟ ਨੂੰ ਅਸੀਂ ਹਾਈਡਰੋਫੇਸ਼ੀਅਲ ਵਗੈਰਾ ਜਾਂ ਮੈਡੀਫੇਸ਼ੀਅਲ, ਵੈਂਪਾਇਰ ਫੇਸ਼ੀਅਲ, ਹਾਲੀਵੁੱਡ ਫੇਸ਼ੀਅਲ ਵੀ, ਮੀਜ਼ੋਥੈਰੇਪੀ, ਮਾਈਕਰੋ ਨੀਡਲਿੰਗ ਵੀ, PRP, even ਇੱਥੇ ਵਾਰਟ ਰਿਮੂਵਲ ਜਾਂ ਮੋਲ ਰਿਮੂਵਲ ਵੀ ਕਰਵਾਏ ਜਾਂਦੇ ਆ ਅਸੀਂ। ਤੇ ਹੇਅਰ ਟ੍ਰਾਂਸਪਲਾਂਟ ਦੀ ਫੈਸਿਲਿਟੀ ਵੀ ਸਾਡੇ ਇੱਥੇ ਪ੍ਰੋਵਾਈਡ ਕੀਤੀ ਜਾਂਦੀ ਹੈ। ਔਰ ਇਹ ਮਲੇਰਕੋਟਲੇ ਦੇ ਵਿੱਚ ਪਹਿਲਾ ਮਤਲਬ ਐਸਾ ਸੈਂਟਰ ਹੈ ਜਿੱਥੇ ਪਹਿਲਾ ਅਸੀਂ ਖੁਦ ਹੇਅਰ ਟ੍ਰਾਂਸਪਲਾਂਟ ਕਰਦੇ ਹਾਂ। ਪਹਿਲਾਂ ਨਹੀਂ, ਪੇਸ਼ੈਂਟ ਨੂੰ ਬਹੁਤ ਦੂਰ ਜਾਣਾ ਪੈਂਦਾ ਸੀ ਹੇਅਰ ਟ੍ਰਾਂਸਪਲਾਂਟ ਕਰਵਾਉਣ ਲਈ, ਮਤਲਬ ਬਹੁਤ ਦੂਰ ਦੂਰ ਸੈਂਟਰ ਤੇ। ਅਸੀਂ ਇੱਥੇ ਮਲੇਰਕੋਟਲੇ ਵਾਲਿਆਂ ਨੂੰ ਖੁਦ ਸਾਡੇ ਕਲੀਨਿਕ ਤੇ ਹੇਅਰ ਟ੍ਰਾਂਸਪਲਾਂਟ ਉਹਨਾਂ ਦੇ ਅਕੋਰਡਿੰਗ, ਉਹਨਾਂ ਦੇ ਬਜਟ ਫਰੈਂਡਲੀ ਤੇ ਪੇਸ਼ੈਂਟ ਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਮਤਲਬ ਈਵਨ ਇੱਥੇ ਸਾਡੇ ਸਾਰਾ ਉਹਨਾਂ ਨੂੰ ਮੈਡੀਸਨ ਵੀ ਪ੍ਰੋਵਾਈਡ ਕਰਦੇ ਹਾਂ ਅਸੀਂ ਉਹਨਾਂ ਦੇ। ਮਤਲਬ ਪੇਸ਼ੈਂਟ ਡਿਫਰੈਂਟ ਡਿਫਰੈਂਟ ਟਾਈਪ ਦੇ ਆਉਂਦੇ ਨੇ ਸਾਡੇ ਕੋਲ, ਹੁਣ ਉਹਨਾਂ ਦੇ ਅਕੋਰਡਿੰਗ ਹੀ ਸਾਨੂੰ ਦੇਖ ਕੇ Treatment ਦੇਣਾ ਪੈਂਦਾ ਹੈ। ਈਵਨ ਐਡਵਾਂਸ Treatment ਸਾਰਾ ਇੱਥੇ ਪ੍ਰੋਵਾਈਡ ਕੀਤਾ ਜਾਂਦਾ ਹੈ।
ਬਾਕੀ ਜੋ ਹੈ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਦੂਰ ਜਾਣਾ ਪੈਂਦਾ ਸੀ, ਹੁਣ ਕਿਸੇ ਨੂੰ ਪੇਸ਼ੈਂਟ ਨੂੰ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ।
ਹਾਂਜੀ, ਦੂਰ ਹਾਂਜੀ, ਇੱਥੇ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ ਅਸੀਂ ਉਹਨਾਂ ਨੂੰ।
ਇੱਥੇ ਸਾਰੀ ਫੈਸਿਲਿਟੀਜ਼ ਮਿਲ ਜਾਣਗੀਆਂ? ਸਕਿਨ ਰਿਲੇਟਡ ਸਾਰੀਆਂ ਪ੍ਰੋਬਲਮਸ?
ਸਕਿਨ ਰਿਲੇਟਡ ਸਾਰੀਆਂ ਪ੍ਰੋਬਲਮਸ, ਕਿਸੇ ਨੂੰ ਪਿਗਮੈਂਟੇਸ਼ਨ ਦੀ ਪ੍ਰੋਬਲਮ ਹੈ, ਕਿਸੇ ਨੂੰ ਏਜਿੰਗ ਦੀ ਪ੍ਰੋਬਲਮ ਹੈ, ਕਿਸੇ ਨੂੰ ਰਿੰਕਲਸ ਦੀ ਪ੍ਰੋਬਲਮ ਹੈ, ਕਿਸੇ ਨੂੰ ਮੋਲਸ ਦੀ ਪ੍ਰੋਬਲਮ ਹੈ, ਡਿਫਰੈਂਟ ਡਿਫਰੈਂਟ ਟਾਈਪ ਦੇ ਹਰ ਇੱਕ ਨੂੰ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਸਾਰਿਆਂ ਦਾ Treatment ਅਸੀਂ ਇੱਥੇ ਪ੍ਰੋਵਾਈਡ ਕਰਦੇ ਹਾਂ।
ਔਰ ਇੱਕ ਮੈਸੇਜ ਮਲੇਰਕੋਟਲੇ ਵਾਲਿਆਂ ਵਾਸਤੇ ਤੁਹਾਡਾ?
ਮਲੇਰਕੋਟਲੇ ਵਾਲਿਆਂ ਨੂੰ ਵੀ ਇਹੀ ਹੈ ਕਿ ਉਹਨਾਂ ਵਾਸਤੇ ਅਸੀਂ ਬੈਸਟ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ। ਸਾਡੇ ਵੱਲੋਂ ਉਹਨਾਂ ਨੂੰ ਬੈਸਟ Treatment ਪ੍ਰੋਵਾਈਡ ਕੀਤਾ ਜਾਊਗਾ ਤੇ ਉਹਨਾਂ ਦੇ ਅਕੋਰਡਿੰਗ ਹੀ, ਉਹਨਾਂ ਦੇ ਬਜਟ ਫਰੈਂਡਲੀ, ਉਹਨਾਂ ਨੂੰ ਕੋਈ ਕੋਸਟਲੀ ਵੀ ਨਹੀਂ ਲੱਗੂ ਸਾਡਾ Treatment. ਉਹਨਾਂ ਦੇ ਬਜਟ ਦੇ ਅਕੋਰਡਿੰਗ ਅਸੀਂ ਉਹਨਾਂ ਦਾ Treatment ਕਰਾਂਗੇ।
ਜੀ ਸਰਮਦ ਸਾਹਿਬ, ਅੱਜ ਇਨੌਗਰੇਟ ਕੀਤਾ ਤੁਸੀਂ ਇੱਥੇ ਕਲੀਨਿਕ ਔਰ ਕੀ ਕਹੋਗੇ, ਕੀ ਕੀ ਫੈਸਿਲਿਟੀਜ਼ ਮਲੇਰਕੋਟਲੇ ਵਾਲਿਆਂ ਨੂੰ ਦੇਣ ਜਾ ਰਹੇ ਹੋ?
ਜੀ ਮਾਮੂਨ ਸਾਹਿਬ, ਇਹ ਅੱਜ ਜਿਹੜਾ ਕਲੀਨਿਕ ਹੈ ਰਤਨ Skin care ਕਲੀਨਿਕ ਜਮਾਲਪੁਰਾ ਦੇ ਅੰਦਰ, ਇਹ ਮੇਰੇ ਜਿਹੜੇ ਬੱਚੇ ਨੇ, ਮੇਰਾ ਭਤੀਜਾ ਔਰ ਮੇਰੇ ਭਤੀਜੀ ਲੱਗਦੇ ਨੇ ਬੱਚੇ, ਸਾਡੇ ਆਪਣੇ ਬੱਚੇ ਨੇ ਇਹ, ਮਾਸ਼ਾਅੱਲਾ ਦੋਨੋਂ ਡਾਕਟਰ ਨੇ। ਇਹਨਾਂ ਨੇ ਅੱਜ ਇਹ ਜਿਹੜਾ ਕਲੀਨਿਕ ਸ਼ੁਰੂ ਕੀਤਾ ਬੱਚਿਆਂ ਨੇ ਇੱਕ ਇਸ ਪਲੇਟਫਾਰਮ ਦੇ ਅੰਡਰ। ਇਹਦੇ ਵਿੱਚ ਇਹ ਹੈ ਮਾਮੂਨ ਸਾਹਿਬ ਕਿ ਜਿਵੇਂ ਅੱਜ ਦੇ ਸਾਡੇ ਜਿਹੜੀ ਪ੍ਰੋਬਲਮ ਹੈ ਮਾਡਰਨ ਈਰਾ ਦੀ, ਉਹ ਅੱਜ ਕੱਲ੍ਹ ਸਾਡਾ ਜਿਹੜਾ ਖਾਣ ਪਾਨ ਹੈ ਉਹ ਚੇਂਜ ਹੋ ਗਿਆ, ਜੰਕ ਫੂਡ ਐਡ ਹੋ ਗਿਆ ਹੈ ਨਾ, ਮਿਲਾਵਟੀ ਖਾਣਾ। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਫਿਰ ਜੋ ਅਸਰ ਹੈ ਸਾਡੇ ਸਕਿਨ ਦੇ ਅੰਦਰ, ਸਾਡੀ ਬੋਡੀ ਦੇ ਅੰਦਰ ਕਿਤੇ ਨਾ ਕਿਤੇ ਨਜ਼ਰ ਆਉਂਦਾ ਹੈ। ਹੁਣ ਸਾਡੇ ਬਹੁਤ ਸਾਰੀਆਂ ਸਕਿਨ ਦੀਆਂ ਪ੍ਰੋਬਲਮਸ ਹੈ, ਸਾਡੇ ਵਾਲਾਂ ਦੀ ਪ੍ਰੋਬਲਮ ਹੈ, ਸਾਡੇ ਵਾਲ ਉੱਡ ਰਹੇ ਨੇ ਉਮਰ ਤੋਂ ਪਹਿਲਾਂ, ਏਜ ਤੋਂ ਪਹਿਲਾਂ। ਸੋ ਜਿੰਨੀਆਂ ਵੀ ਉਹ ਪ੍ਰੋਬਲਮਸ ਹੈ, ਇਨਸ਼ਾਅੱਲਾ ਇੱਕ ਅੱਛੇ ਵੇ ਦੇ ਨਾਲ, ਇੱਕ ਅੱਛੇ ਡਰਮੇਟੋਲੋਜਿਸਟ ਦੇ ਅੰਡਰ, ਇੱਕ ਐਕਸਪਰਟ ਪਰਸਨ ਦੇ ਅੰਡਰ ਇਹ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਹੈਗੀਆਂ, ਇਨਸ਼ਾਅੱਲਾ ਇਸ ਹਸਪੀਟਲ ਦੇ ਅੰਦਰ ਪ੍ਰੋਵਾਈਡ ਕੀਤੀਆਂ ਜਾਣਗੀਆਂ ਔਰ ਬਹੁਤ ਹੀ ਜੈਨੂਅਨ ਪ੍ਰਾਈਸਿਸ ਦੇ ਉੱਪਰ ਇਨਸ਼ਾਅੱਲਾ।